ਕਲਗੀਧਰ ਮਹਾਰਾਜ ਨੂੰ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਇੰਨੇ ਸਿੱਖ ਆਉਂਦੇ ਨੇ ਤੁਹਾਡੇ ਕੋਲ, ਪਰ ਪਰਮ ਪਦਵੀ ਨੂੰ ਕਿਉਂ ਨਹੀਂ ਪ੍ਰਾਪਤ ਹੁੰਦੇ? ਸਾਰੇ ਤੁਹਾਡੀ ਖੁਸ਼ੀ ਕਿਉਂ ਨਹੀਂ ਪ੍ਰਾਪਤ ਕਰਦੇ? ਤਾਂ ਉਸ ਸਮੇਂ ਮਹਾਰਾਜ ਨੇ ਉਸ ਨੂੰ ਕਿਹਾ ਵੀ ਐ ਕਰ, ਤਿੰਨ ਭਾਂਡਿਆਂ ਵਿੱਚ ਪਾਣੀ ਪਾ। ਉਸ ਸਿੱਖ ਨੇ ਤਿੰਨ ਭਾਂਡਿਆਂ ਵਿੱਚ ਪਾਣੀ ਪਾਇਆ। ਮਹਾਰਾਜ ਕਹਿੰਦੇ ਥੋੜੇ ਜਿਹੇ ਪਤਾਸੇ ਲੈ ਕੇ ਆ, ਥੋੜੀ ਜਿਹੀ ਮਿੱਟੀ ਲੈ ਕੇ ਆ ਤੇ ਥੋੜੇ ਜਿਹੇ ਰੋੜ ਲੈ ਕੇ ਆ। ਗੁਰੂ ਮਹਾਰਾਜ ਜੀ ਨੇ ਇੱਕ ਭਾਂਡੇ ਵਿੱਚ ਪਤਾਸੇ ਪਾ ਦਿੱਤੇ, ਦੂਜੇ ਭਾਂਡੇ ਵਿੱਚ ਜਿਹਦੇ ਪਾਣੀ ਪਾਇਆ ਸੀ ਰੋੜ ਪਾ ਦਿੱਤੇ, ਤੀਜੇ ਭਾਂਡੇ ਵਿੱਚ ਮਿੱਟੀ ਪਾ ਦਿੱਤੀ। ਜਦੋਂ ਦੋ ਤਿੰਨ ਘੜੀਆਂ ਬਤੀਤ ਹੋ ਗਈਆਂ ਨਾ, ਤੇ ਮਹਾਰਾਜ ਨੇ ਉਹਨਾਂ ਸਿੱਖਾਂ ਨੂੰ ਬੁਲਾਇਆ ਜਿਨ੍ਹਾਂ ਨੇ ਪ੍ਰਸ਼ਨ ਕੀਤਾ ਸੀ, ਮਹਾਰਾਜ ਤੁਹਾਡੇ ਕੋਲ ਐਨੇ ਸਿੱਖ ਆਉਂਦੇ ਨੇ ਤੇ ਸਾਰੇ ਤੁਹਾਡੀ ਖੁਸ਼ੀ ਕਿਉਂ ਨਹੀਂ ਪ੍ਰਾਪਤ ਕਰਦੇ? ਸਤਿਗੁਰੂ ਮਹਾਰਾਜ ਕਹਿੰਦੇ ਭਾਈ ਸਿੱਖੋ ਦੇਖੋ, ਤਿੰਨ ਭਾਂਡਿਆਂ ਵਿੱਚ ਤਿੰਨ ਚੀਜ਼ਾਂ ਸਨ, ਤਿੰਨੇ ਪਾਣੀ ਵਿੱਚ ਰੱਖੀਆਂ ਗਈਆਂ। ਮਹਾਰਾਜ ਨੇ ਜਿਹੜੇ ਭਾਂਡੇ ਵਿੱਚ ਰੋੜ ਪਾਏ ਹੋਏ ਸਨ, ਸਿੱਖ ਨੂੰ ਕਿਹਾ ਵੀ ਇਹ ਰੋੜ ਬਾਹਰ ਕੱਢ ਕੇ ਰੱਖ ਦੇ। ਉਹਨੇ ਬਾਹਰ ਕੱਢ ਕੇ ਰੱਖ ਦਿੱਤੇ। ਜਿਹੜੇ 'ਚ ਮਿੱਟੀ ਪਾਈ ਹੋਈ ਸੀ, ਮਹਾਰਾਜ ਕਹਿੰਦੇ ਮਿੱਟੀ ਬਾਹਰ ਕੱਢ ਕੇ ਰੱਖ ਦੇ। ਉਹਨੇ ਥੱਲੋਂ ਹੌਲੀ ਹੌਲੀ ਮਿੱਟੀ ਇਕੱਠੀ ਕੀਤੀ, ਪਾਣੀ 'ਚ ਸੀ, ਬਾਹਰ ਕੱਢ ਕੇ ਰੱਖ ਦਿੱਤੀ। ਮਹਾਰਾਜ ਕਹਿੰਦੇ ਇਹ 'ਚ ਪਤਾਸੇ ਪਾਏ ਸੀ, ਉਹ ਬਾਹਰ ਕੱਢ, ਪਰ ਪਤਾਸੇ ਤਾਂ ਵਿੱਚ ਹੀ ਘੁਲ ਗਏ। ਸਤਿਗੁਰੂ ਮਹਾਰਾਜ ਕਹਿੰਦੇ ਤਿੰਨਾਂ ਨੂੰ ਪਾਣੀ ਦੀ ਸੰਗਤ ਹੋਈ, ਰੋੜਾਂ ਨੂੰ ਵੀ, ਮਿੱਟੀ ਨੂੰ ਵੀ, ਪਤਾਸਿਆਂ ਨੂੰ ਵੀ। ਪਤਾਸੇ ਪਾਣੀ ਨਾਲ ਮਿਲ ਕੇ ਪਾਣੀ ਦਾ ਰੂਪ ਹੀ ਹੋ ਗਏ, ਪਾਣੀ 'ਚ ਹੀ ਆਪਣਾ ਆਪ ਗਵਾ ਲਿਆ ਉਹਨਾਂ ਨੇ ਸਾਰਾ ਕੁਝ। ਮਿੱਟੀ ਹੈ, ਪਾਣੀ ਦੀ ਸੰਗਤ ਕੀਤੀ ਹੈ, ਬਾਹਰ ਕੱਢ ਦਿੱਤੀ, ਕੋਈ ਸਮੇਂ ਬਾਅਦ ਪਾਣੀ ਸੁੱਕ ਜਾਏਗਾ, ਮਿੱਟੀ ਦੀ ਮਿੱਟੀ ਰਹਿ ਜਾਏਗੀ। ਰੋੜ ਹੈ, ਪਾਣੀ ਚੋਂ ਬਾਹਰ ਕੱਢੇ ਨੇ, ਬਿਲਕੁਲ ਨਹੀਂ ਭਿੱਜੇ, ਉਹ ਪਾਣੀ 'ਚ ਰਹਿੰਦਿਆਂ ਹੀ ਉਸ ਤਰ੍ਹਾਂ ਰਹੇ, ਬਾਹਰ ਵੀ ਸੁੱਕੇ ਪਏ ਨੇ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਹੀ ਸਾਡੇ ਕੋਲ ਤਿੰਨ ਤਰ੍ਹਾਂ ਦੇ ਸਿੱਖ ਆਉਂਦੇ ਨੇ। ਇੱਕ ਤਾਂ ਸਾਡੇ ਕੋਲ ਆ ਕਰਕੇ ਪਤਾਸੇ ਦੀ ਤਰ੍ਹਾਂ ਹੁੰਦੇ ਨੇ, ਆਪਣਾ ਆਪ ਸਭ ਕੁਝ ਗਵਾ ਲੈਂਦੇ ਨੇ, ਸਾਡੇ 'ਚ ਹੀ ਮਿਲ ਜਾਂਦੇ ਨੇ, ਸਾਡਾ ਰੂਪ ਹੀ ਹੋ ਜਾਂਦਾ। ਹੈਗੇ ਨੇ ਨਾ ਐਸੇ ਸਿੱਖਾਂ ਦਾ ਇਤਿਹਾਸ ਪੜ੍ਹਦੇ ਹਾਂ ਅਸੀਂ। ਇੱਕ ਹੁੰਦੇ ਨੇ ਮਿੱਟੀ ਦੀ ਤਰ੍ਹਾਂ, ਜਿਹੜੇ ਸੰਗਤ ਬਹਿੰਦੇ ਨੇ, ਕੋਈ ਸਮਾਂ ਚੇਤੇ ਰੱਖਿਆ ਬਸ, ਫਿਰ ਹੌਲੀ ਹੌਲੀ ਭੁੱਲ ਜਾਂਦੇ ਨੇ, ਉਹੀ ਜੀਵਨ ਜਿਹੜਾ ਪਹਿਲਾਂ ਬਤੀਤ ਕਰਦੇ। ਇੱਕ ਹੁੰਦੇ ਰੋੜਾਂ ਦੀ ਤਰ੍ਹਾਂ, ਜਿਹੜੇ ਸੰਗਤ 'ਚ ਆ ਕੇ ਵੀ ਬਦਲਦੇ ਨੇ।